ਡੈਡੀ ਕਹਿੰਦੇ ਚੱਲ ਇੱਕ ਚਾਂਸ ਤੂੰ ਆਪ ਦੀ ਸਰਕਾਰ ਨੂੰ ਵੀ ਦੇ ਹੀ ਦੇ ਤੇ ਅੱਜ ਮੈਂ ਫਾਈਨਲੀ ਸਰ ਮੇਰਾ ਨਾਮ ਹਰਪ੍ਰੀਤ ਹੈ ਤੇ ਮੈਂ ਐਗਰੀਕਲਚਰ ਸਬ ਇਨਸਪੈਕਟਰ ਦੇ ਤੌਰ ਤੇ ਅੱਜ ਜੁਆਇਨ ਕਰਨ ਜਾ ਰਿਹਾ ਜੀ ਤੇ ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਕਹਿਣਾ ਚਾਹਣਾ ਕਿ ਮੈਂ ਆਪ ਦੇ ਦਿਲ ਦੀ ਗੱਲ ਤੁਹਾਡੇ ਨਾਲ ਇੱਕ ਸਾਂਝੀ ਕਰਨਾ ਚਾਹਣਾ ਮੈਂ ਤੁਹਾਡਾ ਬਚਪਨ ਤੋਂ ਹੀ ਬਹੁਤ ਵੱਡਾ ਫੈਨ ਹੈਗਾ ਤੇ ਅੱਜ ਆਪ ਜੀ ਦੇ ਉਪਰਾਲੇ ਸਦਕਾ ਅਸੀਂ ਆਪਣੇ ਘਰਾਂ ਦੀ ਜਿਹੜੀ ਚੁੱਲਿਆਂ ਦੀ ਅੱਗ ਨੂੰ ਹੋਰ ਉੱਚਾ ਕਰਨ ਜਾ ਰਹੇ ਹਾਂ ਜੀ ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣੀ ਚਾਹਾਂਗਾ ਕਿ ਮੈਂ ਆਇਲਸ ਵੀ ਕੀਤੀ ਜੀ ਸੀ ਹੋਈ ਸੀ ਘਰ ਦੇ ਦੁਖੀ ਸੀ ਪਹਿਲਾਂ ਦੀਆਂ ਸਰਕਾਰਾਂ ਤੋਂ ਬਈ ਜਦੋਂ ਰੋਜ਼ਗਾਰ ਕੱਢਦੇ ਸੀ ਤੀਜੇ ਚੌਥੇ ਸਾਲ ਨੌਕਰੀਆਂ ਕੱਢਤੀਆਂ ਕੁਝ ਪੂਰੀਆਂ ਹੁੰਦੀਆਂ ਸੀ ਕੁਝ ਨਹੀਂ ਵੀ ਪੂਰੀਆਂ ਹੁੰਦੀਆਂ ਸੀ ਪਰ ਜਦੋਂ ਤੋਂ ਆਪ ਜੀ ਦੀ ਸਰਕਾਰ ਬਣੀ ਆ ਨਿਰੰਤਰ ਇਹ ਵਾਲਾ ਜਿਹੜਾ ਸਿਲਸਿਲਾ ਜਾਰੀ ਆ ਜੀ ਸਟਾਰਟਿੰਗ ਵਾਲੇ ਦਿਨ ਤੋਂ ਹੀ ਨੌਕਰੀਆਂ ਦਾ ਜਿਹੜਾ ਸਿਲਸਿਲਾ ਜਾਰੀ ਆ ਤੇ ਅੱਜ ਅਸੀਂ ਆਪਣੇ ਮੁਕਾਮ ਤੇ ਐਸਾ ਕਲੀਅਰ ਹੋ ਗਈ ਸੀ ਫਾ ਡੈਡੀ ਕਹਿੰਦੇ ਚੱਲ ਇੱਕ ਚਾਂਸ ਤੂੰ ਆਪ ਦੀ ਸਰਕਾਰ ਨੂੰ ਵੀ ਦੇ ਹੀ ਦੇ ਤੇ ਅੱਜ ਮੈਂ ਫਾਈਨਲੀ ਕਰਦੇ ਕਹਿੰਦੇ ਚੱਲ ਹੁਣ ਇਹ ਆਪਾਂ ਉਮੀਦ ਰੱਖ ਸਕਦੇ ਆ ਕਿ ਹੁਣ ਆਪਾਂ ਨੂੰ ਵੀ ਇੱਕ ਰੁਜ਼ਗਾਰ ਦਾ ਮੌਕਾ ਮਿਲ ਸਕਦਾ ਤੇ ਇਹ ਇੱਕ ਹੁੰਦਾ ਤਾਂ ਮਿਹਨਤ ਦਾ ਉਹੀ ਫਾਲੀ ਹੈ ਜੀ ਅੱਜ ਮੈਂ ਘਰ ਬੈਠੇ ਕੈਂਡੀਡੇਟਸ ਨੂੰ ਵੀ ਕਹਿਣਾ ਚਾਹੂੰਗਾ ਕਿ ਜਿਹੜੇ ਬੱਚੇ ਅੱਜ ਟੀਵੀ ਤੇ ਵੀ ਮੈਨੂੰ ਦੇਖ ਰਹੇ ਆ ਉਹਨਾਂ ਨੂੰ ਇੱਕ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਜਦੋਂ ਤੱਕ ਆਮ ਆਦਮੀ ਦੀ ਸਰਕਾਰ ਆ ਤੁਸੀਂ ਆਪਣੀ ਮਿਹਨਤ ਦੀ ਜੰਗ ਜਾਰੀ ਰੱਖਿਓ ਤੁਹਾਨੂੰ ਵੀ ਤੁਹਾਡੀ ਮਿਹਨਤ ਦਾ ਫਲ ਕਦੇ ਨਾ ਕਦੇ ਜ਼ਰੂਰ ਮਿਲੇਗਾ ਅੱਜ ਨਹੀਂ ਤਾਂ ਕੱਲ ਜ਼ਰੂਰ ਮਿਲੇਗਾ ਮੁਸਕਰਾਇਦਿਓ 2010 ਦੇ ਵਿੱਚ ਵੀ ਤੁਸੀਂ ਉੱਥੇ ਮੁਕਸਰ ਦੁਸ਼ਹਿਰੇ ਤੇ ਆਏ ਸੀ ਉਦੋਂ ਵੀ ਮੇਰੀ ਬਹੁਤ ਮਤਲਬ ਕੋਸ਼ਿਸ਼ ਸੀਗੀ ਕਿ ਤੁਹਾਨੂੰ ਮਿਲਾਂ ਪਰ ਉਦੋਂ ਮਿਲ ਨਹੀਂ ਪਾਇਆ ਜੀ ਮੈਂ ਛੋਟੇ ਹੁੰਦੇ ਤੇ ਤੁਹਾਨੂੰ ਬਹੁਤ ਮਤਲਬ ਮਿਸ ਕਰਨ ਦੀ ਕੋਸ਼ਿਸ਼ ਕੀਤੀ ਵੀ ਮੈਂ ਅੱਜ ਵੀ ਮਿਲਾਂ ਤੁਹਾਨੂੰ ਜੀ ਚਲੋ ਅੱਜ ਹੋਰ ਪੂਰੀ ਹੋ ਗਈ ਹਾਂਜੀ ਹਾਂਜੀ ਦੋ ਸੁਪਨੇ ਪੂਰੇ ਹੋਏ ਆ ਪਹਿਲਾ ਤਾਂ ਨੌਕਰੀ ਦਾ ਜੀ ਦੂਜਾ ਮਿਲਣ ਦਾ ਦੂਜਾ ਮਿਲਣ ਦਾ ਜੀ ਅੱਜ ਆਪਾਂ ਰੂਪਰ ਗੱਲ ਵੀ ਕਰ ਲਈ ਆਪਾਂ ਸੁਪਨੇ ਸাকার ਕਰਨਾ ਆਏ ਆ ਤੁਹਾਨੂੰ ਹੋਰ ਵੀ ਕਰਨਾ ਹੈ ਬਿਲਕੁਲ ਜੀ ਬਿਲਕੁਲ ਬਹੁਤ ਬਹੁਤ ਮੁਬਾਰਕਾਂ ਬਹੁਤ ਹਾਂਜੀ ਥੈਂਕ ਯੂ ਸਰ ਥੈਂਕ ਯੂ ਬੜਾਈਆਂ ਤੁਹਾਨੂੰ ਬ ਅੱਗੇ ਉਹ ਜੀ ਉੱਪਰ ਪਹੁੰਚਣਾ ਜੀ ਉਧਰ ਜੀ ਇਸਰੋਂ ਉਹਦੇ ਵਿੱਚ ਜੀ ਇੱਧਰ ਆਜੇ ਇੱਧਰ ਜੀ ਆਜੋ ਇੱਧਰ ਆ ਕੇ ਆ ਦੋ ਤੁਸੀਂ ਜਿਸ ਤਰ੍ਹਾਂ ਦੱਸਿਆ ਨਾ ਸਾਰਾ ਪੰਜਾਬ ਵੀ ਮੁੱਖ ਮੰਤਰੀ ਸਾਹਿਬ ਦਾ ਫੈਨ ਆ ਜੀ ਅਸੀਂ ਵੀ ਬਹੁਤ ਫੈਨ ਆ ਅੱਜ ਤੁਹਾਡੀਆਂ ਤਿੰਨ ਤਿੰਨਵੇਂ ਸ਼ਮਾਂ ਪੂਰੀਆਂ ਹੋ ਰਹੀਆਂ ਜੀ ਮੁੱਖ ਮੰਤਰੀ ਸਾਹਿਬ ਦੀ ਮੁਬਾਰਕਾਤ ਤੁਹਾਨੂੰ ਤੁਸੀਂ ਸੱਚ ਕਰਾ 14 ਸਾਲ ਹੋ ਗਏ ਸਰ ਮੈਨੂੰ ਕੰਟਰੈਕਟ ਬਿਲ ਆਵਾਜ਼ ਥੋੜਾ ਜਿਆ 14 ਸਾਲ ਹੋ ਗਏ ਸਰ ਮੈਨੂੰ ਜੀ ਪ੍ਰਾਈਵੇਟ ਪ੍ਰਾਈਵੇਟ ਜੌਬ ਕਰਦੇ ਨੇ ਜੀ 14 ਸਾਲ ਬਾਅਦ ਅੱਜ ਮੇਰੀ ਤੁਸੀ ਸੁਣੀ ਹੈ ਜੀ ਬਹੁਤ ਬਹੁਤ ਧੰਨਵਾਦ ਸੋਡਾ ਅੱਛਾ ਧੂਰੀ ਤੋਂ ਸ਼ਹਿਰਪੁਰ ਛੋਡਿਆ ਹਰਪਾ ਜਾਂਦਾ ਬੇਟਾ ਜੀ ਸ਼ਹਿਰਪੁਰ ਛੋਡਿਆ ਜੀ ਹਾਂ ਸ਼ਹਿਰਪੁਰ 12 ਸਾਲ ਹੋ ਗਏ ਛੋਟਾ ਜੁੜਿਆ ਨਾ ਪਾਲੀ ਵੱਲੋਂ ਜੀ ਅੱਛਾ ਤੇ ਹੁਣ ਕਿਹੜੀ ਨੌਕਰੀ ਚੱਲ ਰਹੀ ਹੈ ਮੈਂ ਸਰ ਫਾਇਰ ਡਰਾਈਵਰ ਜੀ ਅੱਛਾ ਹਾਂ ਜੀ ਫਾਇਰ ਬ੍ਰਿਗੇਡ ਕੋਈ ਕਿਸੇ ਕਿਸਮ ਦਾ ਕੋਈ ਪੈਸੇ ਪੁੱਛੇ ਜਾਂ ਕੋਈ ਨਹੀਂ ਸਰ 1 ਰੁਪਿਆ ਵੀ ਨਹੀਂ ਕੋਈ ਇਧਰ ਉਧਰੋਂ ਜਾ ਕਿਸੇ ਨੇ ਕਿਹਾ ਹੋਵੇ ਕੋਈ ਬੁੱਧਵਾਰ ਨੂੰ ਆਜੀ ਵੀਰਵਾਰ ਨੂੰ ਆਜੀ ਬਹੁਤ ਬਹੁਤ ਧੰਨ ਅਸੀਂ ਸੁਣਨ ਵਾਲਾ ਤਾਂ ਪ੍ਰਮਾਤਮਾ ਦੇਖੋ ਆਪਾਂ ਤਾਂ ਜ਼ਰੀਆ ਬਣ ਸਕਦੇ ਆਂ ਪਰ ਕਰੇ ਖੁਸ਼ੀ ਹੈ ਮੈਨੂੰ ਹਾਂਜੀ ਤੇ ਮੇਰੇ ਵੱਲੋਂ ਪਰਿਵਾਰ ਨੂੰ ਬਧਾਈ ਬਹੁਤ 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 ਨਹੀਂ ਹੁਣ ਕਿਤੇ ਪਿੱਛੇ ਦੀਗੇ ਜੀ ਨਹੀਂ ਨਹੀਂ ਹੁਣ ਹੋਰ ਅੱਗੇ ਜਾਣਾ ਇਸ ਵਾਲੇ ਨੌਕਰੀ ਲਿਆ ਔਰ ਇਸ ਮੈਂ ਅਜੇ ਵੀ ਕਹੂੰਗਾ ਤੁਹਾਨੂੰ ਇਸ ਨੌਕਰੀ ਨੂੰ ਤੁਸੀਂ ਆਖਰੀ ਨਹੀਂ ਸਮਝਣਾ ਨਾ ਹੀ ਪਹਿਲੀ ਸਮਝਣਾ ਹਜੇ ਹੋਰ ਪੜ ਕੇ ਹੋਰ ਜਾਨ ਜਿਆਦਾ ਵੱਡੀਆਂ ਪੋਸਟਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ ਪੜ ਲਓ ਮੈਰਿਟ 'ਚ ਆ ਜਾਓ ਤੁਹਾਡੇ ਘਰੇ ਚਿੱਠੀ ਆਊਗੀ ਜੀ ਸਰ ਥੈਂਕ ਯੂ ਸਰ ਬਹੁਤ ਬਤਣਾ ਅੱਗੇ ਜੀ ਕੋਈ ਉਮੀਦਵਾਰ ਬੋਲਣਾ ਇੱਧਰ ਇੱਧਰ ਮੁੰਡਾ ਘਟਾ ਆਉਸ ਇੱਧਰ ਜੀ ਆਓ ਕਾਫੀ دیر ਤੋਂ ਮੁੰਡਾ ਆਤ ਕਹਾਂ ਸੱਚੀਆ ਸਰ ਸੱਚੀਆ ਸਰ ਮੇਰਾ ਨਾਮ ਸਰਜੀ ਸਿੰਘ ਮੈਂ ਫਾਜ਼ਿਲਕਾ ਦਾ ਰਹਿਣ ਵਾਲਾ ਸਰ ਜੀ ਸਰ ਮੈਂ ਸਰ ਮੈਂ ਆਰਮੀ ਤੋਂ ਰਿਟਾਇਰਮੈਂਟ ਲਿਆ ਸਰ 18 ਸਾਲ ਨੌਕਰੀ ਕੀਤੀ ਆਰਮੀ ਦੀ ਔਰ ਉਸ ਵਕਤ ਹਾਲਾਤ ਇਹੀ ਸੀਗੇ ਘਰ ਦੀ ਗਰੀਬੀ ਸੀਗੀ ਤੇ ਮਜਬੂਰੀ ਨਾਲ ਫੌਜ ਵਿੱਚ ਜਾਣਾ ਪਿਆ ਸਰ ਮਜਬੂਰੀ ਇਹ ਸੀਗੀ ਸਰ ਮੈਂ ਟੀਚਰ ਦੀ ਤਿਆਰੀ ਵੀ ਕਰ ਰਿਹਾ ਸੀਗਾ ਜੀਬੀਡੀ ਦੀ ਤਿਆਰੀ ਕੀਤੀ ਸੀਗੀ ਪਰ ਉਹ ਸਰਕਾਰਾਂ ਦੇ ਹਾਲਾਤ ਇਦਾਂ ਦੇ ਸੀ ਕਿ ਫੌਜ ਤੋਂ ਇਲਾਵਾ ਕੋਈ ਰਸਤਾ ਨਹੀਂ ਸੀਗਾ ਨੌਕਰੀ ਦਾ ਇੱਕ ਹੀ ਰਸਤਾ ਸੀ ਸਰ ਤੇ ਫੌਜ ਵਿੱਚ ਨੌਕਰੀ ਕਰਕੇ ਸਰ ਮੇਰੇ ਦਿਲ ਚ ਹਮੇਸ਼ਾ ਰਹਿੰਦੀ ਸੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ ਪੰਜਾਬ ਵਿੱਚ ਨੌਕਰੀ ਮਿਲੇ ਤੇ ਜਦੋਂ ਮੇਰੀ 15 ਸਾਲ ਦੀ ਨੌਕਰੀ ਪੂਰੀ ਹੋ ਗਈ ਤਾਂ ਮੈਂ ਉਸ ਵਾਰ ਰਿਟਾਇਰਮੈਂਟ ਲੈ ਸਕਦਾ ਸੀ ਮੇਰਾ ਹੱਕ ਸੀਗਾ ਤੇ ਮੈਂ ਉਦੋਂ ਤੋਂ ਹੀ ਸੋਚ ਲਿਆ ਸੀ ਕਿ ਮੈਂ ਪੜਨਾ ਹੈ ਤੇ ਹੋਰ ਪੜ ਕੇ ਮੈਂ ਪੰਜਾਬ ਦੀ ਸੇਵਾ ਕਰਨੀ ਹੈ ਸਰ ਤੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸਰ ਉਦੋਂ ਵੀ ਮੌਕਾ ਮਿਲਿਆ ਸੀ ਮਤਲਬ ਪਰ ਸਾਡਾ ਕੀ ਉਹੀ ਹੁੰਦਾ ਕਿ ਸਰ ਜੇ ਫੌਜ ਵਿੱਚ ਆਏ ਤਾਂ ਸਿੱਧੇ ਸਾਡੇ ਸੰਤ ਸਿਪਾਹੀ ਆ ਫੌਜ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਸੌ ਚੁਕਾਈ ਜਾਂਦੀ ਸੀ ਵੀ ਤੁਸੀਂ ਅੱਜ ਤੋਂ ਸੰਤ ਸਿਪਾਹੀ ਹੋ ਤੁਸੀਂ ਸੰਤਾ ਵੀ ਹੋ ਤੇ ਸਿਪਾਈ ਵੀ ਹੋ ਲੜੋਗੇ ਵੀ ਤੇ ਸੰਤਾ ਵਾਂਗ ਤੁਸੀਂ ਚੁੱਪ ਵੀ ਰਹਿਣਾ ਜੇ ਤੁਸੀਂ ਆਰਗੂਮੈਂਟ ਨਹੀਂ ਕਰ ਸਕਦੇ ਤੇ ਸਰ ਦੋ ਮਤਲਬ ਸਰਕਾਰਾਂ ਦੇ ਹਾਲਾਤ ਇਦਾਂ ਸੀਗੇ ਕਿ ਸਾਡੇ ਕੋਲ ਨਾ ਕੋਈ ਸ਼ਿਫਾਰਿਸ਼ ਸੀ ਨਾ ਕੋਈ ਜੁਗਾੜ ਸੀ ਨਾ ਕਿਸੇ ਨੂੰ ਦੇਣ ਦੀ ਪਾਵਰ ਸੀ ਕਿੰਨੀ ਕੁਝ ਤੇ ਹੁਣ ਇਸ ਸਰਕਾਰ ਦੀ ਇੰਨੀ ਰਹਿਮਤ ਹੋਈ ਹੈ ਕਿ ਇਸ ਪੰਜਾਬ ਤੇ ਮੇਰੇ ਇਕੱਲੇ ਤੇ ਨਹੀਂ ਸਰ ਪੂਰੇ ਪੰਜਾਬ ਤੇ ਹੈ ਕਿ ਪੂਰੇ ਪੰਜਾਬ ਨੂੰ ਮੌਕਾ ਮਿਲਿਆ ਇਮਾਨਦਾਰੀ ਨਾਲ ਭਰਤੀ ਹੁੰਦੀ ਹੈ ਸਰ ਜੋ ਪੜ੍ਹਾਈ ਕੀਤੀ ਹੈ ਉਹ ਪੇਪਰਾਂ 'ਚ ਆਉਂਦਾ ਹੈ ਉਹ ਜਿੰਨਾ ਪੜ੍ਹਿਆ ਲਿਖ ਦਿਓ ਉਹਦਾ ਰਿਜ਼ਲਟ ਜ਼ਰੂਰ ਮਿਲਦਾ ਹੈ ਇਹ ਸਚਾਈ ਹੈ ਸਰ ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਸਰ ਮੈਂ ਇਸ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਪੰਜਾਬ ਪਟਵਾਰੀ ਚ ਸਿਲੈਕਸ਼ਨ ਪੰਜਾਬ ਪਟਵਾਰੀ ਚ ਸਿਲੈਕਸ਼ਨ ਹੋਈ ਸਰ ਮਾਲ ਪਟਵਾਰੀ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਸਰ ਕਿ ਮੈਂ ਆਖਰ ਨੂੰ ਆਪਣੀ ਜਗ੍ਹਾ ਤੇ ਆ ਗਿਆ ਮੈਂ ਆਪਣੇ ਘਰ ਜਦੋਂ ਪੇਪਰ ਦਿੱਤੇ ਬਾਅਦ ਘਰੇ ਚਿੱਠੀ ਆਈ ਜੇ ਕਿਵੇਂ ਹੋਇਆ ਪਤਾ ਕਿੱਥੇ ਲੱਗਿਆ ਪਤਾ ਕਿਵੇਂ ਲੱਗਿਆ ਵੀ ਨੌਕਰੀ ਮਿਲ ਰਹੀ ਸਰ ਚਿੱਠੀ ਆਈ ਸੀ ਕਿ ਸਰ ਉਸ ਤੋਂ ਬਾਅਦ ਮੈਨੂੰ ਕਾਲ ਵੀ ਆਈ ਸੀ ਕਿ ਸਰ ਮੇਲ ਵੀ ਆਈ ਹੈ ਮੇਰੇ ਮੈਸੇਜ ਵੀ ਆਇਆ ਸੀ ਮੇਲ ਚ ਤੇ ਫਿਰ ਮੈਂ ਉਸ ਤੋਂ ਬਾਅਦ ਹੀ ਮੈਂ ਰਿਟਾਇਰਮੈਂਟ ਲਈ ਮੈਂ ਪਹਿਲੇ ਰਿਟਾਇਰਮੈਂਟ ਵੀ ਨਹੀਂ ਹੋਇਆ ਸੀ ਸਰ ਮੈਂ ਜਲਦੀ ਨੌਕਰੀ ਵਿੱਚ ਹੀ ਪੇਪਰ ਦਿੱਤਾ ਸੀ ਸਰ ਐਨਓਸੀ ਲੈ ਕੇ ਫੌਜੀ ਅੱਛਾ ਜੀ ਸਰ ਤੇ ਮੈਂ ਉਹਦੇ ਵਿੱਚ ਮੈਂ ਇਹੀ ਕਹਾਂਗਾ ਸਰ ਕਿ ਮੈਨੂੰ ਮੇਰੀ ਇੱਛਾ ਸੀਗੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ ਪੰਜਾਬ ਦੇ ਵਿੱਚ ਰਹਾ ਤੇ ਲੋਕ ਬਹੁਤ ਵਾਰ ਜਾਣ ਦੀ ਕੋਸ਼ਿਸ਼ ਕਰਦੇ ਸਰ ਮੇਰੇ ਭਾਂਜੇ ਭਾਂਜੇ ਵੀ ਹਾਈਲਾਈਟਸ ਕਰੀ ਬੈਠੇ ਆ ਉਹਨਾਂ ਨੂੰ ਮੈਂ ਬੜਾ ਕਹਿਣਾ ਔਰ ਅਜੇ ਵੀ ਉਹਨਾਂ ਨੂੰ ਮੈਂ ਆਪਣੀ ਕਹਿਣਾ ਕਿ ਮੇਰੀ ਕਿ ਤੁਸੀਂ ਸੋਚ ਲੈ ਲਓ ਜਿਵੇਂ ਆਪਣੇ ਮੰਤਰੀ ਸਾਹਿਬ ਦੀ ਸੋਚ ਹੈ ਕਿ ਬਾਹਰ ਦਾ ਸਮੁੰਦਰ ਲੁੱੜ ਰਿਹਾ ਬਾਹਰ ਨੂੰ ਜਾ ਰਹੇ ਆ ਤੇ ਆਪਣੇ ਪੰਜਾਬ ਵਿੱਚ ਰਹਿ ਕੇ ਤੁਸੀਂ ਕਰਨਾ ਚਾਹੋ ਤੇ ਕਰ ਸਕਦੇ ਹੋ ਹੁਣ ਮੈਨੂੰ ਨਹੀਂ ਕਹਿਣਾ ਕਿ ਸਾਡੇ ਵੇਲੇ ਹਾਲਾਤ ਸੀ ਕਿ ਅਸੀਂ ਮਜਬੂਰੀ ਨੂੰ ਬਾਹਰ ਗਏ ਸੀ ਫੌਜੀ ਲੱਗ ਗਏ ਆਂ ਫੌਜ ਵਿੱਚ ਪਰਦੇਸ ਰਹੇ ਆਂ ਤੇ ਪੰਜਾਬ ਵਰਗੀ ਰੀਸ ਨਹੀਂ ਕਿਤੇ ਵੀ ਔਰ ਫੌਜ ਵਿੱਚ ਰਹਿ ਕੇ ਵੀ ਸਾਨੂੰ ਹਮੇਸ਼ਾ ਲਲਕ ਰਹੀਂਦੀ ਸੀ ਕਿ ਪੰਜਾਬ ਜਾਈਏ ਜਦੋਂ 6 ਮਹੀਨੇ ਬਾਅਦ ਛੁੱਟੀਆਂ ਆਉਂਦੇ ਸੀ ਤੇ ਜਦੋਂ ਫਰੋਜਪੁਰ ਰੇਲਵੇ ਸਟੇਸ਼ਨ ਤੇ ਉਤਰਦੇ ਸੀ ਟ੍ਰੇਨ ਤੇ ਉਤਰ ਕੇ ਪਹਿਲਾਂ ਧਰਤੀ ਨੂੰ ਨਮਸਕਾਰ ਕਰਦੇ ਸੀ ਕਿ ਆਦੀ ਧਰਤੀ ਤੇ ਪਹੁੰਚ ਗਏ ਆਂ ਸਰ ਬਹੁਤ ਮੜੇ ਬਾਹਰ ਡਿਊਟੀਆਂ ਹੁੰਦੀ ਸੀ 72 72 ਘੰਟਿਆਂ ਦੀ ਪੈਟਰੋਲਿੰਗ ਵੀ ਜਾਂਦੇ ਸੀ ਬਾਹਰ ਜੰਗਲਾਂ ਵਿੱਚ ਰਹਿਣਾ ਪੈਂਦਾ ਸੀ ਪਰ ਫਿਰ ਵੀ ਹਮੇਸ਼ਾ ਪੰਜਾਬ ਨਾਲ ਜੁੜੇ ਰਹੇ ਸਰ ਔਰ ਪੰਜਾਬ ਵਿੱਚ ਮੈਂ ਅੱਜ ਪੜ੍ਹੇ ਬਣ ਕੇ ਇਹ ਕਹਿਣਾ ਕਿ ਤੁਸੀਂ ਬਾਹਰਲੇ ਦੇਸ਼ਾਂ ਨੂੰ ਕਿਉਂ ਜਾਂਦੇ ਹੋ ਜੇ ਕੁਝ ਕਰਨਾ ਚਾਹਦੇ ਤੁਹਾਡੇ 'ਚ ਦਮ ਹੈਗਾ ਤੁਹਾਡੀ ਸੋਚ ਹੈਗੀ ਹੈ ਪੜ੍ਹਾਈ ਕਰਦੇ ਹੋ ਤੁਸੀਂ ਇੰਨੇ ਪੜ੍ਹੇ ਲਿਖੇ ਹੋ ਤਾਂ ਆਪਣੇ ਪੰਜਾਬ ਵਿੱਚ ਕਰੋ ਔਰ ਉਹਨਾਂ ਦੀ ਖੁਸ਼ ਨਸੀਬੀ ਇਹ ਤੇ ਇਹ ਹੈ ਕਿ ਅੱਜ ਮੈਂ ਵੀ ਉਸ ਵਿੱਚ ਖੁਸ਼ ਨਸੀਬ ਹਾਂ ਕਿ ਅੱਜ ਦੀ ਸਰਕਾਰ ਬਹੁਤ ਵਧੀਆ ਹੈ ਕਿ ਜਿੰਨੇ ਸਾਨੂੰ ਮੌਕਾ ਮਿਲਦਾ ਆਪਣੀ ਮਿਹਨਤ ਨੂੰ ਰੰਗ ਦੇਖਣ ਦਾ ਅਸੀਂ ਜੇ ਮਿਹਨਤ ਕਰਦੇ ਆ ਤਾਂ ਫਲ ਜ਼ਰੂਰ ਮਿਲਦਾ ਸਰ ਥੈਂਕ ਯੂ ਸਰ ਥੈਂਕ ਯੂ ਐਸਰ ਸਰ ਇਸ ਸਰਕਾਰ ਦਾ ਥੈਂਕ ਯੂ ਬਹੁਤ-ਬਹੁਤ ਤੇ ਨਾਲ ਤੇ ਨਾ ਹੁਣ ਜਿਹੜਾ ਮਹਿਕਮਾ ਮਿਲਿਆ ਸਰ ਉਹ ਵੀ ਬੜਾ ਮਾਣ ਦਿੱਤਾ ਹੈ ਬਿਲਕੁਲ ਸਰ ਲੋਕ ਡੀਸੀ ਨੂੰ ਵੀ ਕਹਿੰਦੇ ਤੂੰ ਕਿਹੜਾ ਪਟਵਾਰੀ ਲੱਗੇ ਥੈਂਕ ਯੂ ਸਰ ਹੁਣ ਜਿਹੜਾ ਉਹ ਵੀ ਤਨਦੇਹੀ ਨਾਲ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਨੂੰ ਫੌਜ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਇਮਾਨਦਾਰੀ ਨਾਲ ਜੀ ਸਰ ਕੰਮ ਕਰਨਾ ਤੁਸੀਂ ਜੰਗਲਾਂ 'ਚ ਪੱਤਰ-ਪੱਤਰ ਕੰਟੇ ਪਟੋਲਿੰਗ ਕਰਕੇ ਦੇਸ਼ ਦੀ ਸੇਵਾ ਵੀ ਕੀਤੀ ਹੈ ਕਿ ਹੁਣ ਪੰਜਾਬ ਦੀ ਸੇਵਾ ਦਾ ਟਾਈਮ ਹੈ ਤੇ ਤੁਹਾਡੀ ਇੱਛਾ ਹੈ ਤਾਂ ਜ਼ਰੂਰ ਕਰੋ ਤੇ ਆਵਦਾ ਜਿਵੇਂ ਉਧਰ ਨਾਮ ਕਮਾਇਆ ਇੱਧਰ ਵੀ ਤੁਹਾਡਾ ਨਾਮ ਹੋਵੇ ਕਿ ਹਾਂਜੀ ਕੋਈ ਕੋਈ ਮੁੰਡਾ ਪਟਵਾਰੀ ਬਣਿਆ ਸਾਡੇ ਇਲਾਕੇ ਦਾ ਤੇ ਉਹਨੇ ਸਾਰਾ ਸੁਧਾਰ ਕੇ ਰੱਖਤਾ ਸਿਸਟਮ ਤੋਂ ਸਿਸਟਮ ਨੂੰ ਸੁਧਾਰਨ ਚ ਕਲਾ ਭਗਵਾਨ ਤਵਾ ਨਹੀਂ ਕੁਝ ਕਰ ਸਕਦਾ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਸਾਰਿਆਂ ਨੂੰ ਐਫਰਟ ਕਰਨੀ ਪਊਗੀ ਇੱਕ ਲਹਿਰ ਬਣਾਉਣੀ ਪਊਗੀ ਇੱਕ ਮਹਿੰਮ ਬਣਾਉਣੀ ਪਊਗੀ ਔਰ ਤੁਸੀਂ ਉਸ ਮਹਿੰਮ ਦਾ ਇੱਕ ਹਿੱਸਾ ਹੋਵੋਗੇ ਥੈਂਕ ਯੂ ਸਰ ਥੈਂਕ ਯੂ ਸਰ ਇੱਕ ਮੈਂ ਹੀ ਕਹਿਣਾ ਚਾਹਾਂਗਾ ਸਰ ਕਿ ਇਸ ਸਰਕਾਰ ਨੂੰ ਤਾਂ ਬਹੁਤ ਥੈਂਕ ਯੂ ਬੋਲਦਾ ਧੰਨਵਾਦ ਬੋਲਾਂਗਾ ਸਰ ਹਮੇਸ਼ਾ ਯਾਦ ਰੱਖਾਂਗਾ ਰੱਖਾਂਗਾ ਔਰ ਸਰ ਤੁਹਾਡੇ ਸਾਡੇ ਜੋ ਸੀਐਮ ਸਾਹਿਬ ਤੁਸੀਂ ਹੀ ਹੋ ਸਰ ਤੁਹਾਡੀ ਸੋਚ ਨੂੰ ਸਲੂਟ ਕਰਦਾ ਸਰ 100% ਕਿਉਂਕਿ ਤੁਹਾਡੀ ਸੋਚ ਬਹੁਤ ਵਧੀਆ ਜੋ ਬਾਹਰ ਨੂੰ ਜਾ ਰਹੀ ਸੀ ਸਮੁੰਦਰ ਉਹਨੂੰ ਤੁਸੀਂ ਬੰਨ ਪਾਤਾ ਨੱਕਾ ਲਾਤਾ ਹੁਣ ਬਾਹਰ ਜਾਣ ਲੋਕ ਬੰਦ ਹੋ ਗਏ ਸਰ ਹੁਣ ਇੱਥੇ ਆਪਣੇ ਪੰਜਾਬ ਵਿੱਚ ਹੀ ਸੇਵਾ ਕਰਨਗੇ ਸਰ ਨਹੀਂ ਨਹੀਂ ਬਾਹਰ ਬੰਦ ਵੀ ਨਹੀਂ ਹੋਏ ਬਾਹਰੋਂ ਆਉਣ ਵੀ ਲੱਗੇ ਆਉਣ ਵੀ ਲੱਗੇ ਸਰ ਥੈਂਕ ਯੂ ਸਰ ਕਿ ਅਸੀਂ ਹੁਣ ਵਾਪਸ ਆ ਰਹੇ ਹਾਂ ਬਹੁਤ سارے ਮੁੰਡੇ ਆਏ ਨੇ ਮੈਨੂੰ ਮਿਲ ਕੇ ਵੀ ਗਏ ਨੇ ਕੰਮਕਾਰ ਕਰਨਗੇ ਇੱਥੇ ਆਪਾਂ ਪੰਜਾਬ ਨੂੰ ਠੀਕ ਕਰੀਏ ਕਿਉਂ ਆਪਾਂ ਬਗਾਨੇ ਮੁਲਕਾਂ ਚ ਜਾ ਕੇ ਉੱਤੇ ਬਰਫਾਂ ਚ ਨਾ ਆਪਣੇ ਨਾਲ ਕੋਈ ਸੱਦਾਚਾਰ ਮਿਲਦਾ ਹੈ ਨਾ ਉਹਨਾਂ ਨਾਲ ਕੋਈ ਬੋਲੀ ਮਿਲਦੀ ਹੈ ਨਾ ਮੌਸਮ ਆਪਣੇ ਅਨੁਕੂਲ ਦਾ ਆਪਣੇ ਕੋਲੇ ਸਾਰਾ ਕੁਝ ਹੈ ਇੱਥੇ ਧਰਤੀ ਤੇ ਆਪਣੇ ਕੀ ਮੜਾ ਸਿਸਟਮੇ ਖਰਾਬ ਸੀ ਉਹ ਠੀਕ ਕਰ ਲਾਂਗੇ ਆਪਣਾ ਘਰ ਹੀ ਠੀਕ ਕਰੀਏ ਆਪਣੇ ਘਰ ਨੂੰ ਛੱਡ ਕੇ ਨਾ ਭਜਿਏ ਸੋ ਬਹੁਤ ਬਹੁਤ ਧੰਨਵਾਦ ਮੁਵਾਰਾ ਥੈਂਕ ਯੂ ਸਰ ਥੈਂਕ ਯੂ ਸਰ ਆਹ ਮੁੰਡਾ ਹੈ ਆਹ ਮੁੰਡਾ ਇਹ ਤੇ ਤੀਜੀ ਲਾਈਨ ਚ ਜੀ ਸਤਿ ਸ੍ਰੀ ਅਕਾਲ ਸਰ ਮੇਰਾ ਨਾਮ ਮਨੀਸ਼ ਸ਼ਰਮਾ ਸਰ ਮੈਂ ਮੈਂ ਰੈਵਨਿਊ ਪਟਵਾਰੀ ਜਲੰਧਰ ਤੋਂ ਆ ਵੈਸੇ ਮੈਂ ਤੇ ਸ਼ਹਿਰਪੁਰ ਮੇਰੀ ਪੋਸਟਿੰਗ ਆਈ ਹੈ ਤੇ ਸਰ 2021 ਚ ਮਾਸਟਰਸ ਕੀਤੀ ਸੀ ਮੈਂ ਤੇ ਉਦੋਂ ਸਾਡੇ ਰੋਲਾ ਪਿਆ ਸੀ ਯੂਨੀਵਰਸਿਟੀ ਦੀ ਪੋਸਟਾਂ ਆਈਆਂ ਸਾਰੇ ਕੰਦੇ ਪੈਸੇ ਦੇ ਕੇ ਲੱਗਦੇ ਆ ਇਦਾਂ ਲੱਗਦੇ ਇਦਾਂ ਲੱਗਦੇ ਆ ਆਪਾਂ ਵੀ ਉਦੋਂ ਤਿਆਰੀ ਕਰਨੀ ਸ਼ੁਰੂ ਕਰਤੀ ਬਾਹਰ ਜੀ ਇਹ ਪੈਸੇ ਤੇਰੀ ਕਰੀ ਨਹੀਂ ਨਹੀਂ ਪੇਪਰ ਪੇਪਰਾਂ ਦੀ ਤਿਆਰੀ ਪੇਪਰਾਂ ਦੀ ਤਿਆਰੀ ਕਰਨੀ ਸ਼ੁਰੂ ਕੀਤੀ ਆਪਾਂ ਇਹ ਤੇ ਕਹਿੰਦਾ ਵੀ ਪੈਸੇ ਦੇ ਲੱਗ ਨਹੀਂ ਤੇਰੀ ਸ਼ੁਰੂ ਕਰ ਪੇਪਰ ਦੀ ਤਿਆਰੀ ਫੇ ਸ਼ੁਰੂ ਕੀਤੀ ਅੱਪਾ ਹਨਾ ਫਿਰ ਮਤਲਬ 3 ਸਾਲ ਬਾਅਦ 2024 ਚ ਹੁਣ ਮੇਰਾ ਰੈਵੈਨਿਊ ਪਟਵਾਰੀ ਚ ਨਾਮ ਆ ਗਿਆ ਬਾਹਰ ਜਾਣ ਦਾ ਵੀ ਪਲਾਨ ਸੀਗਾ ਪਰ ਸਰ ਉਹ ਫਿਰ ਮੰਨ ਜਿਆ ਨਹੀਂ ਕਰਦਾ ਸੀ ਕਿ ਬਾਹਰ ਜਾ ਕੇ ਕਰਾਂਗੇ ਕੀ ਪਰ ਇਹ ਹੈ ਕਿ ਸਾਡੀ ਸਰਕਾਰ ਨੇ ਮੌਕਾ ਦਿੱਤਾ ਤੇ ਬਹੁਤ ਬਹੁਤ ਖੁਸ਼ੀ ਆ ਸਰ ਇਸ ਗੱਲ ਦੀ ਕਿ ਪਟਵਾਰੀ ਚ ਸਾਡਾ ਨਾਮ ਆ ਗਿਆ ਤੇ ਕਿਸੇ ਨੇ ਨਾ ਕੋਈ ਪੈਸਾ ਲੱਗਾ ਨਾ ਕੋਚੋਆ ਨਾ ਸ਼ਪਾਰਸ਼ ਜਿੱਦਾਂ ਪੇਪਰ ਚ ਪੜਿਆ ਸੀਗਾ ਜਿੱਦਾਂ ਪ੍ਰੀਵੀਅਸ ਈਅਰ ਦਾ ਐਨਾਲਿਸਿਸ ਸੀਗਾ ਸੇਮ ਉਦਾਂ ਦਾ ਹੀ ਪੇਪਰ ਮਤਲਬ ਉਦਾਂ ਦਾ ਹੀ ਦੇਖਣ ਨੂੰ ਮਿਲਿਆ ਤੇ ਬੜਾ ਵਧੀਆ ਲੱਗਾ ਕਿ ਬਿਨਾਂ ਪੈਸਿਆਂ ਤੋਂ ਵੀ ਸਿਲ ਤੇ ਮਤਲਬ ਕਾਫੀ ਯੂਨੀਵਰਸਿਟੀ ਜਿਹਦਾ ਕਾਫੀ ਨਾਲ ਦੇ ਮੁੰਡਿਆਂ ਦੀ ਸਿਲੈਕਸ਼ਨਾਂ ਹੋਈਆਂ ਆਸੇ ਪਾਸੇ ਬਹੁਤਾਂ ਦੀ ਦੇਖੀ ਆ ਆਪਾਂ ਸਿਲੈਕਸ਼ਨਾਂ ਹੁੰਦੀਆਂ ਜਿਹੜੇ ਨਾਲ ਪੜ੍ਹਦੇ ਸੀ ਲਗਭਗ ਸਾਰਿਆਂ ਨੂੰ ਮਤਲਬ ਇਸ ਟਾਈਮ ਤੇ ਨੌਕਰੀ ਤੁਸੀਂ ਦਿਵਾਤੀ ਹੈ ਜੀ ਵੈਰੀ ਵੈਰੀ ਇਹ ਬਹੁਤ ਖੁਸ਼ੀ ਦੀ ਗੱਲ ਰੱਖੀ ਕਰੋ ਬਹੁਤ ਬਹੁਤ థాంਕ ਯੂ ਜੀ